ਪੰਜਾਬੀਓ, ਹਾਲ ਹੀ ਵਿੱਚ Lakha sidhana ਨੇ ਲਾਈਵ ਆ ਕੇ ਦੱਸਿਆ ਕਿ ਇਹ ਮੋਰਚਾ ਲੰਮਾ ਚੱਲੂਗਾ, ਕਿਉਂਕਿ ਪ੍ਰਸ਼ਾਸਨ ਅਜੇ ਕਿਸੇ ਵੀ ਗੱਲ ਤੇ ਨਹੀਂ ਆ ਰਿਹਾ ਤੇ ਸੰਗਤਾਂ ਉੱਥੇ ਹੀ ਬੈਠੀਆਂ ਨੇ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਨਾਲ ਦੇ ਪਿੰਡਾਂ ਵਾਲੇ ਪ੍ਰਸ਼ਾਦੇ ਪਾਣੀ ਤਿਆਰ ਰੱਖੋ, ਕਿਉਂਕਿ ਸੰਗਤ ਕਾਫੀ ਪਹੁੰਚੀ ਹੋਈ ਏ। ਤੇ ਤੁਹਾਨੂੰ ਪਤਾ ਹੈ ਪੰਜਾਬੀ ਜਿੱਥੇ ਮੁਸੀਬਤ 'ਚ ਹੋਣ ਤਾਂ ਅੱਗੇ ਦੂਜੇ ਪੰਜਾਬੀ ਕਦੇ ਪਿੱਛੇ ਨਹੀਂ ਹਟਦੇ। ਸੋ ਸਾਰੇ ਪੰਜਾਬੀ ਆਪਣੀਆਂ ਮਾਵਾਂ ਭੈਣਾਂ ਨੂੰ ਕਹਿ ਦਿਓ ਕਿ ਲੰਗਰ ਪਾਣੀ ਤਿਆਰ ਕਰਵਾ ਦਿਓ, ਕਿਉਂਕਿ ਸੰਗਤਾਂ ਨੇ ਛਕਣਾ ਹੈ।
ਉਹਨਾਂ 'ਚ ਹੋਕੇ ਦਵਾ ਕੇ ਬੇਨਤੀਆਂ ਕਰਾ ਦਿਓ ਵੀ ਭਾਈ ਲੰਗਰ ਪ੍ਰਸ਼ਾਦੇ ਤਿਆਰ ਕਰ ਲਓ, ਕਿਉਂਕਿ ਪੱਕਾ ਹੀ ਇੱਥੇ ਚੱਲੂਗਾ ਬਾਈ, ਕਿਉਂਕਿ ਹਲੇ ਪ੍ਰਸ਼ਾਸਨ ਕਿਸੇ ਗੱਲ ਤੇ ਨਹੀਂ ਆ ਰਿਹਾ। ਸੋ ਬੇਨਤੀ ਆ ਸਾਰਿਆਂ ਨੂੰ ਵੀ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਦਿਓ, ਮਾਵਾਂ ਨੂੰ ਕਹਿ ਦਿਓ ਵੀ ਭਾਈ ਪ੍ਰਸ਼ਾਦੇ ਤਿਆਰ ਕਰ ਲਓ, ਲੰਗਰ ਤਿਆਰ ਕਰ ਦਿਓ, ਤੇ ਨੌਜਵਾਨੋ ਡਿਊਟੀ ਸਾਂਭ ਲਓ ਨੇੜੇ ਪਿੰਡਾਂ ਵਾਲੇ, ਤੇ ਬਈ ਜਾ ਕੇ ਪ੍ਰਸ਼ਾਦੇ ਲੈ ਆਓ।
ਤੇ ਨਾਲ ਹੀ Lakha sidhana ਨੇ ਇਹ ਵੀ ਬੇਨਤੀ ਕੀਤੀ ਨਾਲ ਦੇ ਪਿੰਡਾਂ ਵਾਲਿਆਂ ਨੂੰ ਕਿ ਤੁਹਾਨੂੰ ਬਿਸਤਰਿਆਂ ਬਾਰੇ ਵੀ ਦੱਸਾਂਗੇ, ਕਿਉਂਕਿ ਬਿਸਤਰਿਆਂ ਦੀ ਵੀ ਇੱਥੇ ਲੋੜ ਹੈ, ਕਿਉਂਕਿ ਕਾਫੀ ਠੰਡ ਪੈ ਰਹੀ ਹੈ। ਤੇ ਉਸ ਦੇ ਬਾਰੇ ਵੀ Lakha sidhana ਨੇ ਗੱਲਬਾਤ ਕੀਤੀ ਸੀ।
ਦੂਜੀ ਗੱਲ, ਆਪਾਂ ਜਿਹੜੇ ਬਿਸਤਰੇ ਲਿਆਉਣੇ ਆ ਉਹ ਵੀ ਤੁਹਾਨੂੰ ਦੱਸ ਦਿਆਂਗੇ, ਕਿਉਂਕਿ ਇਹ ਲੰਮਾ ਚਲਾਉਣਾ ਪਊਗਾ, ਇਹ ਹਲੇ ਮੰਨਣ ਨੂੰ ਤਿਆਰ ਨਹੀਂ ਹੈਗਾ। ਦੂਜੀ ਗੱਲ ਹੋਰ ਸੁਣ ਲਓ ਇੱਕ ਧਿਆਨ ਨਾਲ।
ਇੱਕ ਹੋਰ ਗੱਲ ਅਸੀਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀ ਕਿ ਇੱਕ ਫੇਕ ਵੀਡੀਓ ਨੂੰ ਵਾਇਰਲ ਕੀਤਾ ਜਾ ਰਿਹਾ ਕਿ Bhana sidhu ਜੇਲ੍ਹ ਚੋਂ ਬਾਹਰ ਆ ਗਿਆ, ਪਰ ਐਵੇਂ ਦੀ ਕੋਈ ਵੀ ਗੱਲ ਨਹੀਂ ਗੀ। ਇਹ ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਤਾਂ ਕਿ ਜੋ ਵੀ ਸੰਗਤਾਂ ਆਈਆਂ ਨੇ ਪਿੱਛੇ ਮੁੜ ਜਾਣ ਕਿ Bhana sidhu ਬਾਹਰ ਆ ਗਿਆ, ਪਰ Bhana sidhu ਬਾਹਰ ਨਹੀਂ ਆਇਆ, ਉੱਥੇ ਹੀ ਡਟ ਕੇ ਰਹੋ।